Ludhiana ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਅੱਜ ਦੇਰ ਸ਼ਾਮ ਅਚਨਚੇਤ ਇੱਕ ਧਮਾਕਾ ਹੋਣ ਕਰਕੇ ਘਰ ਦੇ ਵਿੱਚ ਕੰਮ ਕਰ ਰਹੀ ਮਹਿਲਾ ਅਤੇ ਦੋ ਹੋਰ ਬੱਚੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਧਮਾਕਾ ਹੋਣ ਕਰਕੇ ਮਹਿਲਾ ਅਤੇ ਦੋ ਬੱਚੇ ਉਸ ਦੀ ਲਪੇਟ ਵਿੱਚ ਆ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਹਾਲਾਂਕਿ ਧਮਾਕਾ ਕਿਵੇਂ ਹੋਇਆ ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਸਕੀ ਹੈ, ਪਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਵੀਰੇ, ਕੀ ਨਾਮ ਕੀ ਹੈ ਤੁਹਾਡਾ?
ਉਹ ਭਾਈ ਰਕੇਸ਼ ਕੁਮਾਰ ਮੇਰਾ ਨਾਮ ਹੈ।
ਅੱਛਾ, ਕੀ ਹੋਇਆ ਕੀ ਸੀ ਜੀ?
ਕੋਈ ਪਤਾ ਨਹੀਂ ਲੱਗ ਰਿਹਾ ਭਾਈ, ਪਤਾ ਨਹੀਂ ਲੱਗ ਰਿਹਾ। ਸੰਡਰ ਸੁੰਡਰ ਕੁਛ ਨਹੀਂ ਫਟਿਆ।
ਕਿੰਨਾਂ ਨੂੰ ਚੱਕ ਕੇ ਲਗਾਏ ਹੋ?
ਦੋ ਬੇਟੀਆਂ, ਇੱਕ ਬੇਟਾ ਉਹਨਾਂ ਦਾ।
ਉਹ ਬੇਟੀਆਂ ਕਿਹੜੀਆਂ ਕੰਮ ਕਰਦੀਆਂ?
ਬੇਟੀ ਘਰ ਕੰਮ ਕਰਦੀ ਹੈ।
ਕਿੱਥੇ ਹੋਇਆ ਤੇ ਬੇਟਾ?
ਬੇਟਾ ਤਾਂ ਉਹ ਖੇਲਦਾ ਵੀ, ਛੋਟਾ ਬੇਟਾ ਇਹਨਾਂ ਦਾ।
ਇਹ ਕਿਵੇਂ ਹੋਇਆ, ਕਿਵੇਂ ਜਿਹੜਾ ਬਲਾਸਟ ਹੋਇਆ?
ਕੋਈ ਪਤਾ ਨਹੀਂ ਭਾਈ, ਅੰਦਰ ਕਿਤੇ ਕੀ ਦਾ ਹੋਇਆ। ਸੰਡਰ ਸੰਡਰ ਨੂੰ ਸਭ ਕੁਝ ਚੈੱਕ ਕਰ ਲਿਆ, ਇਨਵਰਟਰ ਵੀ ਚੈੱਕ ਕਰ ਲਿਆ, ਲੇਕਿਨ ਪਤਾ ਨਹੀਂ ਲੱਗਿਆ ਕੀ ਚੀਜ਼ ਹੋਈ।
ਬੱਚਿਆਂ ਦੀ ਹਾਲਤ ਕਿਵੇਂ ਹੈ ਸਭ ਤੋਂ ਪਹਿਲਾਂ?
ਬੱਚੇ ਹੁਣ ਜਿਹੜਾ ਬੇਟਾ ਉਹ ਥੋੜਾ ਸੀਰੀਅਸ ਆ, ਜਿਹੜੀ ਕੁੜੀਆਂ ਉਹ ਠੀਕ ਹੈ ਜੀ।
ਕੁੜੀਆਂ ਠੀਕ ਹੈ, ਤੇ ਬੇਟੇ ਨੂੰ ਹੁਣ ਕਿੱਥੇ ਰੈਫਰ ਕੀਤਾ ਹੈ?
ਬੇਟੇ ਨੂੰ ਉੱਥੋਂ ਦਿੱਲੀ ਕਰਨ ਗਏ ਆ। ਹਾਂਜੀ।
ਤੇ ਬੇਟੀਆਂ ਜਿਹੜੀਆਂ ਉਹ ਕੌਣ ਨੇ?
ਉਹ ਘਰ ਕੰਮ ਕਰਦੀਆਂ ਭਾਈ।
ਕੰਮ ਕਰਦੀਆਂ।
ਪੁਰਾਣੀਆਂ, ਬਹੁਤ ਪੁਰਾਣੀਆਂ।
ਤੇ ਏਜ ਕਿੰਨੀ ਕਿੰਨੀ ਇਹਨਾਂ ਦੀ?
ਇੱਕ ਤਾਂ ਇੱਕ ਜਵਾਨ ਹੈਗੀ ਵੀ ਹੋਏਗੀ 18 ਸਾਲ ਤੇ 19 ਸਾਲ ਦੀ, ਇੱਕ ਉਹਦੇ ਨਾਲ ਬਹੁਤ ਛੋਟੀ ਹੈ ਜੀ।
ਓਕੇ। ਤੇ ਜਿਹੜਾ ਬੇਟਾ ਹੈ?
ਛੋਟੇ ਬੱਚੇ। ਬੇਟਾ ਵੀ ਛੋਟਾ ਹੀ ਹੈ ਇਹਨਾਂ ਦਾ ਜੀ।
ਉਹ
ਇੱਥੇ ਹੀ ਸੀਗਾ ਜੀ।
ਅੱਛਾ, ਤੇ ਤੁਸੀਂ ਜਦੋਂ ਲੈ ਕੇ ਗਏ ਥੱਲੇ ਹੋਇਆ ਹਾਦਸਾ ਜਾਂ ਉੱਪਰ ਛੱਤ?
ਉੱਪਰ ਹੋਇਆ, ਛੱਤ ਤੇ ਹੋਇਆ ਹਾਂ, ਛੱਤ ਤੇ ਹੋਇਆ।
ਛੱਤ ਤੇ। ਠੀਕ ਹੈ ਜੀ। ਕਿੱਥੇ ਲੈ ਕੇ ਗਏ ਸੀ ਫਿਰ?
ਹਾਂਜੀ, ਦੀਪ ਤੇ ਲੈ ਗਏ ਸੀਗੇ ਜੀ। ਹਾਂਜੀ।
ਕੁਝ ਵੀ ਨਹੀਂ ਪਤਾ ਲੱਗਿਆ ਵੀ ਕੀ ਚੀਜ਼ ਹੋਇਆ?
ਨਹੀਂ, ਕੁਛ ਨਹੀਂ, ਸਿਲੰਡਰ ਵੀ ਓਕੇ ਆ।
ਪਰਿਵਾਰਿਕ ਮੈਂਬਰ ਹੈਗੇ ਸੀ ਘਰ?
ਪਰਿਵਾਰੀ ਮੈਂ ਹਾਂਜੀ ਹੈਗੇ ਸੀਗੇ ਜੀ, ਉਹਨਾਂ ਦਾ ਡੈਡੀ ਸੀਗੇ, ਬੇਟਾ ਦਾ। ਹਾਂਜੀ, ਭਾਬੀ ਨਹੀਂ ਸੀ, ਭਾਬੀ ਆ ਕੇ ਉਹ ਗੇਟ ਤੇ ਖੜੇ ਸੀ, ਕਿਸੇ ਨੂੰ ਫੋਨ ਕਰਦੇ ਪਏ ਜੀ, ਨਾਲ ਹੀ ਧਮਾਕਾ।
ਹਾਲਤ ਕਿਵੇਂ ਆ?
ਮੈਂ ਕੁਟੀ ਕੰਮ ਕਰਦਾ ਜੀ।
ਬਲਾਸਟ ਕਿੰਨਾ?
ਪਹਿਲਾਂ ਮੈਂ ਉਹਨਾਂ ਕੋਲ ਕੰਮ ਕਰਦਾ ਸੀ 15 ਸਾਲ, ਮੈਂ ਉਹਨਾਂ ਦਾ ਪੁਰਾਣਾ ਡਰਾਈਵਰ ਹਾਂ ਜੀ।
ਬਲਾਸਟ ਭਾਜੀ ਕਿੰਨਾ ਕੁ
ਹਾਲਤ ਕਿਵੇਂ ਹੈ?
ਇੰਨਾ ਦੇਸੀ ਵੀ ਮਤਲਬ ਕਿ ਸ਼ੀਸ਼ੇ ਉੱਪਰ ਦੇ ਸਾਰੇ ਟੁੱਟ ਗਏ ਨੇ, ਥੱਲੇ ਦੇ ਵੀ ਸ਼ੀਸ਼ੇ ਟੁੱਟ ਗਏ ਨੇ।
ਬਿਲਡਿੰਗ ਦਾ ਕਿੰਨਾ ਨੁਕਸਾਨ ਹੋਇਆ ਉਸ ਨੂੰ ਲੈ ਕੇ?
ਕੀ ਕਹਿ ਸਕਦੇ, ਇਹਦਾ ਤਾਂ ਮੈਂ ਦੱਸ ਨਹੀਂ ਸਕਦਾ ਜੀ।
ਹੁਣ ਪੁਲਿਸ ਪਹੁੰਚੀ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ?
ਹਾਂਜੀ।
ਹਾਲਤ ਕਿਵੇਂ ਉਹਨਾਂ ਦੀ?
ਜਿਹੜਾ ਬੇਟਾ ਉਹ ਤਾਂ ਠੀਕ ਥਾ ਜੀ, ਤੇ ਉਹ ਗੁੜੀਆਂ ਉਹ ਠੀਕ।
ਕੋਈ ਪਤਾ ਨਹੀਂ ਲੱਗ ਪਾਇਆ ਬਲਾਸਟ ਹੋਇਆ?
ਨਹੀਂ, ਕੋਈ ਪਤਾ ਨਹੀਂ ਲੱਗ ਪਾਇਆ ਜੀ।
ਪਤਾ ਹੀ ਨਹੀਂ ਲੱਗਿਆ ਜੀ।
ਮੈਂ ਕੱਢ ਕੇ ਬੱਚਿਆਂ ਨੂੰ ਜਦੋਂ ਭੇਜਤਾ, ਉਸ ਤੋਂ ਬਾਅਦ ਮੈਂ ਗਿਆ ਉੱਪਰ, ਦੇਖਿਆ ਜਾ ਕੇ, ਮੈਂ ਦੇਖਾ ਸੀ ਵੀ ਕੀ ਚੀਜ਼ ਹੋਈ ਹੈ, ਲੇਕਿਨ ਕੁਝ ਨਜ਼ਰ ਨਹੀਂ ਆਇਆ।
ਮੈਟਰ ਜਿਹੜਾ ਸਾਹਮਣੇ
ਭਾਜੀ ਆਏ ਹਾਂ ਅਸੀਂ ਹੁਣ, ਗੇੜਾ ਦਿੱਤਾ, ਉੱਤੇ ਕੰਚ ਕੁੰਚ ਟੁੱਟੇ ਹੋਏ ਆ।
ਕਿਹੜੀ ਜਗ੍ਹਾ ਦਾ ਕੀ ਮਾਮਲਾ ਜੀ?
ਅਲਮਾਰੀ ਦੇ। ਇਹ ਮਾਡਲ ਟਾਊਨ ਡੀ ਬਲੋਕ ਦਾ ਜੀ।
ਸਰ, ਕੀ ਮਾਮਲਾ ਕੀ ਸਾਹਮਣੇ ਆਇਆ?
ਤਫਤੀਸ਼ ਚੱਲ ਰਹੀ ਹੈ, ਦੇਖਦੇ ਪਏ ਆ ਜੀ। ਅਸੀਂ ਵੀ ਹੁਣੇ ਆਏ ਆ, ਹੁਣੇ ਇਨਫੋਰਮੇਸ਼ਨ ਮਿਲੀ ਹੈ ਸਾਨੂੰ 5 ਮਿੰਟ ਪਹਿਲਾਂ ਹੀ।
ਕੋਈ ਧਮਾਕਾ ਵਗੈਰਾ?
ਧਮਾਕਾ ਹੋਇਆ ਜੀ 10 ਦੇ ਆਸੇ ਪਾਸੇ।
ਚੀਜ਼ ਦਾ ਲੱਗਦਾ ਤਾਂ?
ਪਤਾ ਨਹੀਂ ਲੱਗ ਰਿਹਾ ਜੀ, ਹੁਣ ਦੇਖਦੇ ਹਾਂ।
ਜਾਂ ਕੋਈ ਏਸੀ ਵਗੈਰਾ ਕੋਈ?
ਨਹੀਂ, ਸਿਲੰਡਰ ਸਾਰੇ ਓਕੇ ਇਹਨਾਂ ਦੇ। ਉਹ ਵੀ ਠੀਕ ਨੇ।
ਜਨਰੇਟਰ ਵੀ ਠੀਕ ਹੈ ਜੀ?
ਹਾਂ, ਜਨਰੇਟਰ ਵੀ ਠੀਕ ਹੈ।
ਇਹ ਹੋਇਆ ਕਿਤੇ ਅੰਦਰ, ਕੋਈ ਰਸੋਈ ਚ ਹੋਇਆ ਜਾਂ ਕਮਰੇ?
ਨਹੀਂ, ਬਾਹਰ ਹੀ ਹੋਇਆ ਪੌੜੀਆਂ ਦੇ ਕੋਲ।
ਪੌੜੀਆਂ ਦੇ ਕੋਲ।
ਹਾਂਜੀ।
ਜ਼ਖਮੀ ਕਿੰਨੇ ਜਾਣੇ ਨੇ ਜੀ ਇਹਦੇ?
ਪਤਾ ਨਹੀਂ ਜੀ, ਮੈਨੂੰ ਹਜੇ ਪਤਾ ਨਹੀਂ, ਘਰ ਦਾ ਮੈਂਬਰ ਹੈ ਨਹੀਂ ਕੋਈ ਵੀ ਇੱਥੇ, ਸਾਰੇ ਹਸਪੀਟਲ ਗਏ ਹੋਏ ਨੇ।
ਔਰ ਦੱਸਿਆ ਜਾ ਰਿਹਾ ਕਿ ਇੱਕ ਮੇਡ ਜਾਂ ਕੁਝ ਹੋਰ ਬੱਚੇ।
ਪਤਾ ਕੀ, ਉਹਨਾਂ ਦੇ ਜਿਹੜੇ ਘਰ ਦੇ ਆ ਸਾਰੇ ਹੀ ਉੱਥੇ ਗਏ ਹਸਪੀਟਲ ਲੈ ਕੇ ਬੱਚਿਆਂ ਨੂੰ।
ਤੁਹਾਨੂੰ ਕੁਝ ਨਜ਼ਰ ਨਹੀਂ ਆਇਆ ਕਿ ਬਲਾਸਟ ਹੋਇਆ ਕਿਸ ਚੀਜ਼ ਦਾ ਕੁਝ?
ਨਹੀਂ ਪਤਾ ਲੱਗ ਰਿਹਾ ਜੀ, ਨਹੀਂ ਪਤਾ ਲੱਗ
ਤੇ ਸਰ ਹੁਣ ਜਿਵੇਂ ਅੰਦਰ ਆ ਜਾ ਰਹੇ ਲੋਕ, ਉਹਨਾਂ
ਨਹੀਂ, ਮੈਂ ਕੱਢਤੇ ਹੀ ਸਾਰੇ, ਮੇਰੇ ਤੋਂ ਪਹਿਲਾਂ ਸੀ, ਮੈਂ ਸਾਰੇ ਬਾਹਰ ਕੱਢਤੇ ਜਿਸੇ ਕਰਕੇ।
ਉਹਨਾਂ ਨੂੰ ਕੀ ਸਮਝਾਇਆ ਹੁਣ?
ਵੀ ਇਹ ਸਮਝਾਇਆ ਵੀ ਪਤਾ ਨਹੀਂ ਹੁੰਦਾ ਦੁਬਾਰੇ ਕੋਈ ਬਲਾਸਟ ਹੋ ਜਾਏ, ਕੁਛ ਹੋ ਜਾਏ, ਤਾਂ ਪਹਿਲਾਂ ਵੀ ਹੋਇਆ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਏ।
ਪਰਿਵਾਰਕ ਮੈਂਬਰਾਂ ਦਾ ਕੁਝ?
ਕੋਈ ਵੀ ਹੈ ਨਹੀਂ ਜੀ, ਪਰਿਵਾਰ ਵਿੱਚ ਕੋਈ ਵੀ ਹੈ ਨਹੀਂ ਇੱਥੇ।
ਕੋਈ ਇਲੈਕਟ੍ਰੋਨਿਕ ਚੀਜ਼ ਕੋਈ ਇਸ ਤਰ੍ਹਾਂ ਦੀ ਕੋਈ ਨਜ਼ਰ?
ਨਹੀਂ ਪਤਾ ਲੱਗ ਰਿਹਾ ਜੀ, ਅਜੇ ਤਫਤੀਸ਼ ਚੱਲ ਰਹੀ ਹੈ। ਆਪਾਂ ਜਿਹੜੀਆਂ ਟੀਮਾਂ ਬੁਲਾ ਰਹੇ ਨੇ, ਜਿਹੜੀਆਂ ਮਾਹਰ ਟੀਮਾਂ ਨੇ ਸਾਡੀਆਂ, ਤੇ ਉਹ ਚੈੱਕ ਨਹੀਂ ਪਤਾ ਜੀ, ਕੋਈ ਘਰ ਦਾ ਮੈਂਬਰ ਹੀ ਕੋਈ ਨਹੀਂ ਹੈਗਾ ਜੀ।
ਉਸ ਟਾਈਮ ਘਰ ਕਿੰਨੇ ਮੈਂਬਰ ਮੌਜੂਦ ਸੀ?
ਹਾਂਜੀ।